तो ये अपना घर और बड़ी मुश्किल से बनता है घर और और सागर आप प्लीज काम ना है कि ये घर आपको बहुत बड़ा फोटो अंदर से अंदर में धनजोत का भी आता है मंजू जी आप आ जाओ सर आप भी लाओ जी आ ना मेरी नहीं मैं अभी आओ आओ ना प्लीज ये खुद भाई थोड़ा ਕਲਾਪਿੰਗ ਜੁੜੇ ਸੋਨਹਾਂ ਵਾਹਿਗੁਰੂ ਜੀ ਦਾ ਖਾਲਸਾ ਹੋਇਆ ਵਾਹਿਗੁਰੂ ਜੀ ਕੀ ਫਤਿਹ ਆਇਓ ਜਰਾ ਹਾਂਜੀ ਸਰ ਰਜ਼ਾ ਮੁਹਰਦ ਜੀ ਤੁਸੀਂ ਕਈ ਦਹਾਕਿਆਂ ਤੋਂ ਫਿਲਮਾਂ ਦੇ ਵਿੱਚ ਆ ਰਹੇ ਹੋ ਤੇ ਅੱਜ ਕਰਾਲੀ ਸ਼ਹਿਰ ਦੇ ਵਿੱਚ ਆਇਓ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਕਿਵੇਂ ਲੱਗ ਰਿਹਾ ਇਸ ਸ਼ਹਿਰ ਦੇ ਵਿੱਚ ਆ ਕੇ ਯਾ ਆਨੇ ਦਾ ਰਸਮੇ ਦੁਨੀਆ ਵੀ ਹੈ ਮੌਕਾ ਵੀ ਹੈ ਦਸਤੂਰ ਵੀ ਹੈ ਜੀ रंजोत सिंह ने घर बनाया है और बहुत ही शानदार घर बनाया है एक घर बनाने में सारी उम्र गुजर जाती है लेकिन अच्छी बात यह है कि जवानी में ही इन्होंने घर बना लिया है अपने परिवार के लिए बहुत शानदार घर बनाया है बड़ी अच्छी नीयत से बनाया है और अपनी छत होना ज़िंदगी में बहुत ज़रूरी है किराए की छत होने के बजाय अपनी छत होना बहुत ज़रूरी है उसके लिए बड़ी मेहनत करनी पड़ती है आ, अच्छी नीयत हो मेहनत हो पैसा हो तो ही घर बनता है तो बहुत अच्छा इन्होंने घर बनाया है और मैं मुंबई से ख़ास तौर से इनको मैं बधाई देने आया हूँ मुबारकबाद देने आया हूँ कि ये घर सलामत रहे इनका बच्चे सलामत रहे और बहुत ही गुड लक लेकर आए ये घर इनके लिए अच्छी तकदीर लेकर आए तो यही मैं अपनी गुड विशेष देने के लिए मुंबई से आया हूँ पंजाब पंजाबी आके किस तरह महसूस हो रहा घर वापसी ऐसा लगता है घर वापसी हो गई है अपने घर में वापस आ गया तो पहला भी तो के मक्केदी रोटी सरों का साग अरे क्यों भूख लगा रहे हो यार <laughs> मक्के रोटी और सरों का साग का नाम सुनते ही जो है भूख लगने लगती है जी। ये मेरे लिए एक एपिटाइजर है कि जिक्र सुनते ही भूख लगने लगती है तो आपकी जबान मुबारक हो आपने जो कहा है काश खाने में भी आज मक्की दी रोटी और समुद्र आज मिलेगा आज आपको पक्का मिलेगा थैंक यू थैंक यू थैंक यू थैंक यू सर एक कोई भी फेवरेट डायलॉग या जो पसंदीदा हो धर्म जी के साथ एक फिल्म थी हमसे ना टकराना तो जब भी वो विलन से नाराज होते हैं तो कुत्ते जरूर कहते हैं उसे पता नहीं कितनी बार कुत्ते कहा होगा मैं गिनती भी भूल गया हूँ तो उनको मैंने बांधा हुआ है और उनसे मैं का, कागज पे सख्त कराना चाहता हूँ किसान हैं वो उनकी जमीन हड़पना चाहता हूं तो कहते हैं कि कुत्ते कब से शेर का शिकार करने लगे ना कभी कुत्तों ने शेर का शिकार किया है और ना करेंगे तो मैं कहता हूँ माना अजीत सिंह कि तुम शेर हो और हम कुत्ते हैं ਮਾਨਾ ਜੀ ਸਿੰਘ ਕੇ ਤੂੰ ਸ਼ੇਰ ਹੋ ਔਰ ਹਮ ਕੁੱਤੇ ਲੇਕਿਨ ਕਬੀ ਕਬੀ ਕੁੱਤੋਂ ਕੇ ਵੀ ਦਿਨ ਆਤੇ ਹਨ ਜੀ ਸੋ ਥੈਂਕ ਯੂ ਹਾਂਜੀ ਰਣਜੋਤ ਸਿੰਘ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਇਸ ਆਸ਼ਿਆਨੇ ਦੀਆਂ ਤੇ ਕੀ ਕਹਿਣਾ ਅੱਜ ਸੈਲੀਬ੍ਰਿਟੀ ਵੀ ਆਏ ਹੈ ਜੋ ਰਜਾ ਮੁਰਾਦ ਜੀ ਵੀ ਆਏ ਹੈ ਟੰਡਨ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀਕਾਲ ਜੀ ਮੈਨੂੰ ਅੱਜ ਬਹੁਤ ਦੱਸ ਦਿਨੋਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜਾ ਇਹ ਘਰ ਬਣਾਇਆ ਜੀ ਇਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਦੇਖ ਲਓ ਜੀ ਬਾਲੀਵੁੱਡ ਤੋਂ ਜਿਹੜੇ ਦਿੱਗਜ ਅਦਾਕਾਰ ਨੇ ਰਜਾ ਮੁਰਾਦ ਜੀ ਵਿਜੇ ਟੰਡਨ ਜੀ ਰਾਣਾ ਜੰਗਬਾਦਰ ਜੀ ਸਾਰੇ ਪਹੁੰਚੇ ਆ ਤੇ ਦਿਲ ਨੂੰ ਮੇਰੇ ਕੋਲ ਅਲਫਾਜ਼ੇ ਨਹੀਂ ਹੈਗੇ ਵੀ ਮੈਂ ਬਿਆਨ ਕਰ ਸਕਾਂ ਜੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਮੈਂ ਤਾਂ ਕਹਿੰਦਾ ਵੀ ਪ੍ਰਮਾਤਮਾ ਕਿਰਪਾ ਕਰੇ ਐਦਾਂ ਦੇ ਮੌਕੇ ਜਿਹੜੇ ਹੈ ਐਦਾਂ ਦੀ ਖੁਸ਼ੀ ਦਿੰਦੀ ਆ ਖੁਸ਼ੀਆਂ ਖਿੜੇ ਹਰ ਰੋਜ਼ ਆਉਣ ਤੇ ਐਦਾਂ ਮਹਾਨ ਫਨਕਾਰਾਂ ਦੇ ਦਰਸ਼ਨ ਹੋਣ ਜੀ ਵਾਹ ਜੀ ਹਾਂ ਜੀ ਮੈਂ ਤਾਂ ਧੰਨਵਾਦ ਪ੍ਰਮਾਤਮਾ ਦਾ ਹੀ ਕਰਦਾ ਜੀ ਸੋ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕ ਥੈਂਕ ਯੂ ਸਰ ਥੈਂਕ ਯੂ ਵੈਰੀ ਮਚ ਹਾਂ ਜੀ ਵਿਜੇ ਟੰਡਨ ਸਾਹਿਬ ਜੀ ਸੋ ਪਹਿਲਾਂ ਤਾਂ ਤੁਹਾਨੂੰ ਵੀ ਇੱਥੇ ਆਉਣ ਦੀਆਂ ਬਹੁਤ-ਬਹੁਤ ਮੁਬਾਰਕਾਂ ਜੋ ਰਣਜੋਤ ਜੀ ਨੇ ਅੱਜ ਇਹ ਆਪਣਾ ਆਸ਼ੀਰਵਾਦ ਤਿਆਰ ਕੀਤਾ ਸੋ ਇੱਥੇ ਤੁਸੀਂ ਵਧਾਈ ਦੇਣ ਆਏ ਹੋ ਕੀ ਕਹਿਣਾ ਇਹ ਸਾਡੇ ਵਾਸਤੇ ਇਹ ਦਿਨ ਬਹੁਤ ਭਾਗਾ ਵਾਲਾ ਹੈ ਰਣਜੋਤ ਸਿੰਘ ਜੀ ਸਾਡੇ ਬਹੁਤ ਹੀ ਪਰਮਪਿਆਰੇ ਮਿੱਤਰ ਨੇ ਛੋਟੇ ਭਰਾਣੇ ਸਾਡੀ ਰੂਹ ਦੇ ਬਹੁਤ ਕਰੀਬ ਨੇ ਤੇ ਹਰੇਕ ਨੂੰ ਆਪਣੀ ਆਪਣਾ ਤੇ ਮੋਹ ਦੇ ਕਲਾਵੇ ਚ ਲੈਣ ਵਾਲਾ ਸਰਦਾਰ ਰਣਜੋਤ ਸਿੰਘ ਤੇ ਇਦਾਂ ਦਾ ਹੀ ਸਵਾਇਨਦੀ ਘਰ ਵਾਲੀ ਬਲਵਿੰਦਰ ਕੌਰ ਜੀ ਦਾ ਸਾਡੀ ਬੇਟੀ ਦਾ ਤੇ ਪਰਮਾਤਮਾ ਨੇ ਇਹਨਾਂ ਨੂੰ ਇੰਨੀਆਂ ਖੁਸ਼ੀਆਂ ਦਿੱਤੀਆਂ ਕਿ ਮੈਂ ਕਹਿੰਦਾ ਇਹ ਘਰ ਇਹਨਾਂ ਇਸ ਘਰ ਚ ਸਾਰਾ ਪਰਿਵਾਰ ਇਹਨਾਂ ਫਲੇ ਫੁਲੇ ਕਿ ਸਾਨੂੰ ਬਹੁਤ ਖੁਸ਼ੀ ਹੋਵੇ। ਬਾਕੀ ਇਸ ਘਰ ਚਾਂਗੇ ਇੰਜ ਮਹਿਸੂਸ ਹੋਇਆ ਜਿਵੇਂ ਅਸੀਂ ਆਪਣੇ ਘਰ ਤੋਂ ਆਪਣੇ ਘਰ ਆਏ ਆ। ਪਰਮਾਤਮਾ ਕਰੇ ਕਿ ਸਾਡੇ ਚੱਕਰ ਇਥੇ ਲੱਗਦੇ ਰਹਿਣ। ਇੱਕ ਸਾਡਾ ਆਪਣਾ ਘਰ ਬਣ ਗਿਆ ਸਾਨੂੰ ਸਭ ਤੋਂ ਵੱਡੀ ਖੁਸ਼ੀ ਹੈ ਔਰ ਇਹਨਾਂ ਨੇ ਪਿਆਰ ਕਰਕੇ ਪਿਆਰ ਸਦਗੇ ਜਦੋਂ ਜਿਲ ਕਰੇਗਾ ਆ ਜਾਣਾ ਸਾਨੂੰ ਬੂਆ ਖੜਗਾ ਦੇ ਰੋਡ ਵੀ ਨਹੀਂ ਸਾਨੂੰ ਇਹਨਾਂ ਨੇ ਪਿਆਰ ਦਿੱਤਾ ਇਹਨਾਂ ਨੇ ਇਹਨੂੰ ਬਹੁਤ ਬਹੁਤ ਮੁਬਾਰਕਾਂ ਹੈ। ਹਾਂਜੀ ਰਾਣਾ ਜੰਗਵਾਜ਼ਰ ਜੀ ਤੁਸੀਂ ਵੀ ਬੜੇ ਅਹਿਮ ਰੋਲ ਨਿਭਾਉਂਦੇ ਹੋ ਫਿਲਮਾਂ ਦੇ ਵਿੱਚ ਸੋ ਅੱਜ ਤੁਸੀਂ ਰਣਜੋਤ ਜੀ ਦੇ ਗ੍ਰਹਿ ਵਿਕੇ ਆਇਓ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਵਧਾਈ ਦੇਣ ਲਈ ਕੀ ਕਹਿਣਾ ਜੀ ਦੇਖੋ ਜਦੋਂ ਵੀ ਕੋਈ ਵਿਅਕਤੀ ਆਪਣਾ ਬਹੁਤ ਨਜ਼ਦੀਕੀ ਹੁੰਦਾ ਹੈ ਉਹਦੇ ਕਾਰਜ ਕੋਈ ਖੁਸ਼ੀ ਆਉਂਦੀ ਹੈ ਜਾਂ ਤੁਸੀਂ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੁੰਦੇ ਹੋ ਤਾਂ ਸਭ ਦੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ ਸਭ ਤੋਂ ਵੱਡੀ ਗੱਲ ਇਹ ਹੀ ਹੈ ਜੇ ਸਾਰੀ ਉਮਰਾਂ ਨਿਕਲ ਜਾਂਦੀਆਂ ਲੋਕਾਂ ਨੂੰ ਘਰ ਬਣਾਉਣ ਲਈ ਨਹੀਂ ਬਣਦੇ ਪਰ ਇਹਨਾਂ ਨੇ ਬੜੀ ਯੰਗ ਉਮਰ ਦੇ ਵਿੱਚ ਜਵਾਨੀ ਦੇ ਵਿੱਚ ਹੀ ਘਰ ਬਣਾ ਲਿਆ ਉਹ ਵੀ ਇੰਨਾ ਖੂਬਸੂਰਤ ਤੇ ਰੱਬ ਨੇ ਇਹਨਾਂ ਤੇ ਸਵੱਲੀ ਨਜ਼ਰ ਰੱਖੀ ਹੈ ਮੈਂ ਚਾਹਨਾ ਮੇਰੀ ਦੁਆ ਹੈ ਕਿ ਰੱਬ ਇਹਨਾਂ ਤੇ ਹੋਰ ਸਵੱਲੀ ਨਜ਼ਰ ਰੱਖੇ ਕਿਉਂਕਿ ਬਹੁਤ ਅੱچھے ਇਨਸਾਨ ਨੇ ਤੇ ਇਸ ਪੂਰੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈ। ਥੈਂਕ ਯੂ। ਥੈਂਕ ਯੂ। ਥੈਂਕ ਯੂ। ਸੋ ਐਂਟੀ ਕ腐ਪਸ਼ਨ ਫਾਊਂਡੇਸ਼ਨ ਆਫ ਇੰਡੀਆ ਦੇ ਜੋ ਪ੍ਰੈਜ਼ੀਡੈਂਟ ਨੇ ਨਰਿੰਦਰ ਅਰੋੜਾ ਜੀ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਇਹਨਾਂ ਦੀ ਰਹਿਨਮਾਈ ਦੇ ਹੇਠ ਜੋ ਇੱਥੇ ਆਪਣਾ ਅਦਾਕਾਰ ਨੇ ਸੈਲੀਬ੍ਰਿਟੀ ਨੇ ਉਹ ਵੀ ਪਹੁੰਚੇ ਨੇ। ਹਾਂਜੀ ਨਰਿੰਦਰ ਅਰੋੜਾ ਜੀ। ਨਮਸਕਾਰ ਜੀ। ਦਿਵਾਨ ਸਾਹਿਬ ਬਹੁਤ ਬਹੁਤ ਧੰਨਵਾਦ ਇਹ ਜਿਹੜੇ ਸਾਰੇ ਪ੍ਰੋਗਰਾਮ ਦੀ ਖੁਸ਼ੀ ਉਹ ਤੁਹਾਡੇ ਚਿਹਰੇ ਤੋਂ ਵੀ ਨਜ਼ਰ ਆ ਰਹੀ ਹੈ। ਔਰ ਮੈਂ ਐਂਟੀ ਕ腐ਸ਼ਨ ਫਾਊਂਡੇਸ਼ਨ ਆਫ ਇੰਡੀਆ ਦੇ ਪੂਰੇ ਪਰਿਵਾਰ ਵੱਲੋਂ ਸਾਡੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਐਂਟੀ ਕ腐ਸ਼ਨ ਫਾਊਂਡੇਸ਼ਨ ਆਫ ਇੰਡੀਆ ਦੇ ਡਕਟਰ ਡਾਇਰੈਕਟਰ ਅਨਜੋਤ ਸਿੰਘ ਜੀ ਅੱਜ ਉਹਨਾਂ ਦੀ ਜਿਹੜੀ ਕੋਠੀ ਦਾ ਮੂਰਤ ਹੈਗਾ ਔਰ ਗ੍ਰੈ ਪ੍ਰਵੇਸ਼ ਹੈਗਾ ਇੱਥੇ ਮਹਾਰਾਜ ਗੁਰੂਗਰੰਦ ਸਾਹਿਬ ਜੀ ਦੇ ਪਾਠ ਕਰਾਏ ਗਏ ਨੇ ਅਰਦਾਸਾਂ ਹੋਈਆਂ ਨੇ ਔਰ ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈ ਇਹ ਜਿਹੜੀ ਆਪਣਾ ਡਾਕਟਰ ਅਨਜੋਤ ਸਿੰਘ ਜੀ ਦੀ ਖੁਸ਼ੀ ਹੈ ਉਹ ਖੁਸ਼ੀ ਨੂੰ ਮਨਾਉਣ ਵਾਸਤੇ ਸਾਡੀ ਪੂਰੀ ਐਂਟੀ ਕਰਪਸ਼ਨ ਫਾਊਂਡੇਸ਼ਨ ਆਫ ਇੰਡੀਆ ਦੀ ਟੀਮ ਅਲੱਗ-ਅਲੱਗ ਸਟੇਟਾਂ ਤੇ ਪਹੁੰਚੀ ਹੈ ਔਰ ਹੋਰ ਜਿਹੜੀ ਵਧੀਆ ਗੱਲ ਸਭ ਤੋਂ ਹੈਗੀ ਹੈ ਕਿ ਪੰਜਾਬ ਫਿਲਮ ਇੰਡਸਟਰੀ ਤੋਂ ਮੁੰਬਈ ਤੋਂ ਐਨੇ ਦਿਗਜ ਜਿਹੜੇ ਲੇਜੈਂਡ ਲੈਜੈਂਡਰੀ ਸਟਾਰ ਹੈਗੇ ਨੇ ਅੱਜ ਉੱਥੇ ਪਹੁੰਚੇ ਨੇ ਰਜਾ ਮੁਰਾਦ ਸਾਹਿਬ ਵਿਜੇ ਟੰਡਨ ਜੀ ਸਾਡੇ ਰਾਣਾ ਜੰਗਬਾਦੂਰ ਜੀ ਕਿਸੇ ਪਰਚੇ ਦਾ ਮੁਤਾਜਨੀ ਪਿਛਲੇ ਕਿੰਨੇ ਸਾਲਾਂ ਤੋਂ ਇੱਕ ਐਂਟਰਟੇਨਮੈਂਟ ਕਰ ਰਹੇ ਆ ਫਿਲਮਾਂ ਕਰ ਰਹੇ ਆ ਲੋਕਾਂ ਨੂੰ ਹਸਾਨ ਦਾ ਕੰਮ ਕਰ ਰਹੇ ਆ ਲੋਕਾਂ ਨੂੰ ਖੁਸ਼ੀਆਂ ਦੇਣ ਦਾ ਕੰਮ ਕਰ ਰਿਹਾ ਇੱਕ ਫਿਲਮਾਂ ਦੇ ਮਾਧਿਅਮ ਨਾਲ ਮੈਸੇਜ ਦੇਣ ਦਾ ਉਹ ਕਰ ਰਹੇ ਨੇ ਸੰਦੇਸ਼ ਦੇ ਰਹੇ ਨੇ ਤੇ ਅੱਜ ਬੜਾ ਖੁਸ਼ੀਆਂ ਦਾ ਦਿਨ ਹੈ ਤੇ ਮੈਂ ਇੱਕ ਵਾਰੀ ਫਿਰ ਤੁਹਾਡੇ ਤਿਮਾਨ ਚੈਨਲ ਦੇ ਮਾਧਿਅਮ ਤੇ ਸਾਡੇ ਡਾਕਟਰ ਅਨਜੋਤ ਸਿੰਘ ਜੀ ਜਿਹੜੇ ਨੈਸ਼ਨਲ ਸਾਡੇ ਪ੍ਰੈਜ਼ੀਡੈਂਟ ਹੈਗੇ ਨੇ ਐਂਟੀ ਕ腐ਸ਼ਨ ਦੇ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਐਂਟੀ ਕ腐ਸ਼ਨ ਵਾਸਤੇ ਔਰ ਇੱਕ ਬਹੁਤ ਪੂਰਾ ਪਰਿਵਾਰ ਸਾਡੀ ਭਾਬੀ ਜੀ ਬਲਵਿੰਦਰ ਕੋਰ ਜੀ ਸਾਡੇ ਬੱਚੇ ਤੇ ਮੈਂ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪੂਰੀ ਵਧਾਈ ਦੇਣਾ ਚਾਹਾਂਗਾ। ਥੈਂਕ ਯੂ।